ਅੱਜ ਦੀ ਇਸ ਰੈਲੀ ਨੂੰ ਸਰਦਾਰ ਜਸਪਾਲ ਸਿੰਘ ਚੇਚੀ ਜੀ ਜਿਹੜੇ ਆਨਰ ਕਰ ਰਹੇ ਨੇ ਔਰ ਇਹਨੂੰ ਜਿਹੜੀ ਹੈਗੀ ਹੈ ਝੰਡੀ ਦਿਖਾ ਕੇ ਅੱਜ ਜਿਹੜੀ ਸਾਡੀ ਹਾਈ ਰਾਈਡਰ ਦੀ ਰੈਲੀ ਹੈ, ਬੜੇ ਜੋਸ਼ ਖਰੋਸ਼, ਕਸਟਮਰਾਂ ਦਾ ਸਾਰਾ ਉਤਸ਼ਾਹ ਹੈ ਔਰ ਇਹ ਸਾਰੀ ਅਸੀਂ ਰੈਲੀ ਅੱਜ ਕੱਢ ਰਹੇ ਹਾਂ ਕੈਸਲ ਟੋਇਟਾ ਹੁਸ਼ਿਆਰਪੁਰ ਜੇਪੀਏ ਮੋਟਰ ਤੋਂ। ਇੱਥੇ ਜਸਪਾਲ ਸਿੰਘ ਸਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢਿਆ, ਸਾਡੇ ਕੋਲ ਆਏ ਨੇ। Thank you very much, thank you. ਹਾਂਜੀ।
ਉਧਰ ਬੈਨਰ ਮੋੜ ਕੇ ਲਿਆਓ।
ਅੱਜ ਟੋਇਟਾ ਹਾਈ ਰਾਈਡਰ ਜਿਹੜੀ ਕਾਰ ਹੈਗੀ ਆ, ਉਹ ਹਾਈਬ੍ਰਿਡ ਕਾਰ ਹੈ, ਜਿਹੜੀ ਕਿ ਪੈਟਰੋਲ ਨਾਲ ਵੀ ਚੱਲਦੀ ਤੇ ਬੈਟਰੀ ਦੇ ਨਾਲ ਵੀ ਚੱਲਦੀ ਆ। ਤੋ ਅੱਜ ਕੰਪਨੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਸਮੂਹ ਸਾਰੇ ਸਟਾਫ ਦੇ ਮੈਂਬਰਸ, ਸੀਨੀਅਰਸ ਸਾਰੇ ਇੱਥੇ ਸੀਗੇ। ਕਿ ਮੈਨੂੰ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਊਗੀ ਕਿ ਬਹੁਤ ਸਾਰੀਆਂ ਕੰਪਨੀਆਂ ਆਪਣਾ ਪ੍ਰੋਡਕਟ ਵੇਚ ਦਿੰਦੀਆਂ, ਵੇਚਣ ਤੋਂ ਬਾਅਦ ਜਿਹੜੀ ਕੰਪਨੀ ਬਾਅਦ ਵਿੱਚ ਆਪਣੇ ਗਾਹਕਾਂ ਦਾ ਖਿਆਲ ਰੱਖੇ, ਉਹ ਟੋਇਟਾ ਕੰਪਨੀ ਹੈਗੀ ਆ। ਕਿ ਦੱਸਣਾ ਚਾਹੁੰਦਾ ਕਿ ਅੱਜ ਮਾਈਲੇਜ ਟੈਸਟ ਦੇ ਇੱਕ ਰੈਲੀ ਰੱਖੀ ਗਈ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਸਾਡੇ ਮੈਨੇਜਰ ਸਾਹਿਬ ਖੜੇ ਨੇ, ਤੋ ਟੀਮ ਲੀਡਰ ਵੀ ਨੇ, ਤੋ ਸਾਰਾ ਕੁਝ ਇਹਨਾਂ ਦੀ ਬਹੁਤ ਵਧੀਆ ਸੁਪਰਵਿਜ਼ਨ ਹੈਗੀ ਆ ਕਿ ਸਾਡੇ ਸਤੀਸ਼ ਭਾਈ ਸਾਹਿਬ, ਉਹ ਵੀ ਟੀਮ ਲੀਡਰ ਨੇ, ਬਹੁਤ ਵਧੀਆ ਜਿਹੜਾ ਕਿ ਸਟਾਫ ਆ ਲੋਕਾਂ ਨਾਲ ਡੀਲ ਕਰਦਾ। ਕਿ ਇਹ ਜਿਹੜਾ ਕੰਪਨੀ ਨੇ ਜਿਹੜਾ ਮਾਈਲੇਜ ਟੈਸਟ ਦੇ ਲਈ ਅੱਜ ਜਿਹੜੀ ਕਿ ਰੈਲੀ ਰੱਖੀ ਹੈ ਕਿ ਜਿਹੜੇ ਗਾਹਕਾਂ ਨੇ ਕੰਪਨੀ ਨੇ ਕਮਿਟਮੈਂਟ ਕੀਤੀ ਸੀ ਕਿ ਇਹ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਕਿ ਇਹ ਪੈਟਰੋਲ ਦੀ ਕੰਜ਼ੰਪਸ਼ਨ ਘੱਟ ਹੋਊਗੀ, ਇਹ ਸਸਤਾ ਇਹ ਗਾਹਕ ਨੂੰ ਜਿਹੜਾ ਕਿ ਰੋਡ ਆ ਜਾਂ ਜਿਹੜਾ ਸਫ਼ਰ ਹੈਗਾ ਉਹ ਪ੍ਰੋਵਾਈਡ ਕਰਾਊਗੀ। ਇਹ ਬਹੁਤ ਚੰਗੀ ਗੱਲ ਹੈਗੀ ਆ। ਅੱਜ ਇਸ ਰੈਲੀ ਦੇ ਵਿੱਚ ਜਿਹੜੇ ਭੈਣਾਂ ਭਾਈਆਂ ਨੇ ਅੱਜ ਪਾਰਟਿਸਿਪੇਟ ਕੀਤਾ ਕਿ ਅਗਰ ਉਹਨਾਂ ਦੀ ਜਿਹੜੀ ਕਾਰਾਂ ਨੇ ਵਧੀਆ ਅਗਰ ਮਾਈਲੇਜ ਦਿੱਤੀ ਤੇ ਉਹਨਾਂ ਨੂੰ ਜਿਹੜਾ ਕਿ ਇਨਾਮ ਦਿੱਤਾ ਜਾਊਗਾ, ਮੋਮੈਂਟੋ ਦਿੱਤਾ ਜਾਊਗਾ। ਅਗਰ ਜਿਹੜੇ ਹੋਰ ਮੇਰੇ ਭਰਾ ਜਿਹੜੇ ਕਿ ਕਾਰ ਤੋਂ ਸੈਟੀਸਫਾਈਡ ਨੇ, ਉਹ ਆਪਣਾ ਫੀਡਬੈਕ ਦੇ ਕੇ ਜਾਊਗੇ, ਜਿਹਦੇ ਨਾਲ ਕਿ ਜਿਹੜੀ ਕਾਰ ਹੈਗੀ ਆ ਉਹ ਹੋਰ ਵਧੀਆ ਤਰੀਕੇ ਨਾਲ ਗਾਹਕਾਂ ਦੀ ਪਹੁੰਚ ਤੱਕ ਜਾਊਗੀ।
ਮੈਂ ਰਾਕੇਸ਼ ਕਸ਼ਯਪ, ਕੈਸਲ ਟੋਇਟਾ JPA motor as a GM sales ਦੇਖ ਰਿਹਾ। ਅੱਜ ਦਾ ਇੱਕ ਇਵੈਂਟ ਜਿਹੜਾ ਅਸੀਂ ਕਰਾ ਰਹੇ ਹਾਂ, ਉਹ ਹਾਈ ਰਾਈਡਰ ਮਾਈਲੇਜ ਰੈਲੀ ਹੈਗੀ ਹੈ, ਜਿਹਦੇ ਵਿੱਚ ਅਸੀਂ ਹਾਈਬ੍ਰਿਡ ਗੱਡੀ ਜਿਹੜੀ ਕਿ ਆਪਣੇ ਸੈਗਮੈਂਟ 'ਚ ਬੈਸਟ ਇਨ ਮਾਈਲੇਜ ਹੈਗੀ ਹੈ, 27.97 ਜਿਹੜੀ ਹੈਗੀ KMPL company claim ਕਰਦੀ ਹੈ। ਔਰ ਜਿਹੜੇ ਸਾਡੇ ਐਗਜ਼ਿਸਟਿੰਗ ਕਸਟਮਰ ਹੈਗੇ ਆ, ਜੋ ਵੀ ਇਸ 'ਚ ਬੈਸਟ ਮਾਈਲੇਜ ਲੈ ਕੇ ਆਣਗੇ, ਉਹਨਾਂ ਨੂੰ ਅਸੀਂ ਅਵਾਰਡ ਵਿਨਿੰਗ ਕਰਾਂਗੇ ਐਂਡ ਰਿਵਾਰਡਸ ਕਰਾਂਗੇ। ਔਰ ਜਿੰਨੇ ਵੀ ਸਾਡੇ ਗੈਸਟ ਨੇ, ਉਹ ਸਾਰੇ ਜਣੇ ਕੈਸਲ ਟੋਇਟਾ ਫੈਮਿਲੀ ਨਾਲ ਜੁੜੇ ਨੇ। ਔਰ ਇਸ ਦੇ ਵਿੱਚ ਅਸੀਂ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਮਾਈਲੇਜ ਨੂੰ ਕਿੱਦਾਂ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਵੀ ਅਸੀਂ ਕਸਟਮਰ ਦੇ ਨਾਲ ਇਹ ਸਾਂਝੀ ਸਾਰੀ ਵਾਰਤਾ ਕੀਤੀ ਹੈ। ਔਰ ਵਾਤਾਵਰਣ ਨੂੰ ਜਿਹੜੀ ਹਾਈਬ੍ਰਿਡ ਗੱਡੀ ਹੈਗੀ ਹੈ, ਬਹੁਤ ਹੀ ਸਾਫ਼ ਸੁਥਰਾ ਰੱਖਦੀ ਹੈ ਔਰ ਘੱਟ ਤੋਂ ਘੱਟ ਐਮਿਸ਼ਨਸ ਹੈਗੇ ਨੇ ਗੱਡੀ ਦੇ, ਔਰ ਜਿਹਦੇ ਨਾਲ ਵਾਤਾਵਰਣ ਸਾਫ਼ ਸਵੱਛ ਰਹੇਗਾ, ਜਿਹੜਾ ਕਿ ਅੱਜ ਕੱਲ੍ਹ ਸਾਡਾ ਨੈਸ਼ਨਲ ਐਂਥਮ ਵੀ ਹੈਗਾ ਹੈ ਕਿ ਸਾਨੂੰ ਜਿਹੜਾ ਹੈਗਾ ਇਹਦੀ ਸਵੱਛਤਾ ਦੇ ਵੱਲ ਜ਼ਿਆਦਾ ਧਿਆਨ ਰੱਖਣਾ ਪੈਣਾ ਹੈ ਤੇ ਪੋਲਿਊਸ਼ਨਸ ਨੂੰ ਕੰਟਰੋਲ ਕਰਨਾ ਪੈਣਾ ਹੈ। ਇਸ ਕਰਕੇ ਜਿਹੜੀ ਹਾਈਬ੍ਰਿਡ ਗੱਡੀਆਂ ਦੀ ਸੇਲ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਹੈ। ਇਸੇ ਇਵੈਂਟ ਦੇ ਦੌਰਾਨ ਸਰਦਾਰ ਜਸਪਾਲ ਸਿੰਘ ਚੇਚੀ ਜੀ, ਚੇਅਰਮੈਨ ਮਾਰਕੀਟਿੰਗ ਕਮੇਟੀ ਨੇ ਇੱਥੇ ਸਾਡੇ ਨਾਲ ਮੁਸ਼ੱਕਤ ਕੀਤੀ ਹੈ, ਸਾਡੇ ਇੱਥੇ ਹੌਸਲਾ ਅਫਜ਼ਾਈ ਕੀਤੀ ਹੈ। ਇੱਥੇ ਉਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਧੰਨਵਾਦ।
ਹਾਂਜੀ ਸਰ, ਟੋਇਟਾ ਦੇ ਸ਼ੋਰੂਮ 'ਚ ਹਾਈਰਾਈਡਰ ਗੱਡੀ ਦੀ ਜਿਹੜੀ ਮਾਈਲੇਜ ਰੈਲੀ ਇੱਕ ਰੱਖੀ ਗਈ ਸੀਗੀ, ਕਿੱਦਾਂ ਲੱਗ ਰਿਹਾ ਰੈਲੀ ਦਾ ਹਿੱਸਾ ਬਣ ਕੇ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਟੋਇਟਾ ਜਿੰਨੇ ਪਾਰਟਿਸਿਪੇਟ ਕੀਤੇ ਆ, ਉਹਨਾਂ ਨੂੰ welcome. ਤੇ ਜਿਹੜੀ ਟੋਇਟਾ ਦੀ ਅਰਬਨ ਕਰੂਜ਼ਰ ਦੀ ਰੈਲੀ ਆ, ਮੈਨੂੰ ਬਹੁਤ ਵਧੀਆ ਵਧੀਆ ਲੱਗਾ, ਕਿਉਂਕਿ ਇਹ ਗੱਡੀ ਮੈਨੂੰ ਬਹੁਤ ਪਸੰਦ ਸੀ। ਮੈਨੂੰ ਜਸਟ ਹੱਲੇ ਡੇਢ ਕੁ ਮਹੀਨਾ ਹੋਇਆ ਗੱਡੀ ਲਈ ਨੂੰ ਤੇ ਇਹਦੀ ਮਾਈਲੇਜ ਵੀ ਅੱਛੀ ਹੈ। ਇਹ ਪਲੱਸ CNG ਤੇ ਪੈਟਰੋਲ ਮੇਰੀ ਗੱਡੀ ਹੈ, ਮੈਨੂੰ ਬਹੁਤ ਅੱਛੀ ਹੈ। ਮੈਂ ਇਹਨਾਂ ਨੂੰ, ਟੋਇਟਾ ਨੂੰ 10 ਚੋਂ 10 ਨੰਬਰ ਦਵਾਂ। Thank you.
ਕੀ ਨਾਮ ਹੈ ਆਪਣਾ?
ਮੇਰਾ ਨਾਮ ਜਗਜੀਵਨ ਜਸਵਾਲ ਹੈ।
ਅੱਜ ਜਿਹੜੀ ਮਾਈਲੇਜ ਰੈਲੀ ਇੱਕ ਰੱਖੀ ਗਈ ਸੀ ਟੋਇਟਾ ਦੇ ਸ਼ੋਰੂਮ 'ਚ, ਇਹਦਾ ਆਪਾਂ ਹਿੱਸਾ ਬਣੇ, ਕੀ ਲੱਗ ਰਿਹਾ ਤੁਹਾਨੂੰ?
ਅੱਛਾ, ਉਹ ਇਸ ਤਰ੍ਹਾਂ ਆ ਕਿ ਮੇਰੀ ਵੀ ਕਾਫੀ ਦੇਰ ਦੇ ਤੋਂ ਨਾ ਇੱਛਾ ਸੀਗੀ ਕਿ ਮੈਂ ਨਾ ਗੱਡੀ ਟੋਇਟਾ ਦੀ ਲਵਾਂ ਤੇ ਟੋਇਟਾ ਗੱਡੀ ਫਿਰ ਮੈਨੂੰ 4-5 ਮਹੀਨੇ ਹੋਏ ਹਲੇ ਲਈ ਨੂੰ, ਪਰ ਮੈਂ ਦੇਖਦਾ ਸੀਗਾ ਕਿ ਗੱਡੀ ਇਦਾਂ ਦੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਤੁਹਾਨੂੰ ਬੈਠਣ ਦਾ ਨਜ਼ਾਰਾ ਵੀ ਆਵੇ, SUV ਦਾ ਫੀਲਿੰਗ ਵੀ ਆਵੇ ਔਰ ਜੋ ਜ਼ਿਆਦਾ ਤੋਂ ਜ਼ਿਆਦਾ ਉਹਦੀ ਮਾਈਲੇਜ ਜਿਹੜੀ ਹੈ ਨਾ, ਜੇ ਬੜੀ ਮਤਲਬ ਕੰਸੀਡਰ ਕਰਦੀ ਹੈ ਇਸ ਗੱਲ ਨੂੰ ਕਿ ਤੁਹਾਡੀ ਮਾਈਲੇਜ ਕੀ ਆਉਂਦੀ ਆ। ਤੇ ਮੈਂ ਦੇਖਿਆ, ਮੈਂ ਆਪਣੀ ਵਾਲੀ ਗੱਡੀ ਲਈ ਆ ਤੇ ਜਦੋਂ ਹੁਣ ਮੈਨੂੰ ਇਹ ਦੇਖਦਾ ਹੈਗਾ ਕਿ ਜਿਹੜੀ ਗੱਡੀ ਟੋਇਟਾ ਦੀ ਹੈ ਨਾ, ਇਹਦੀ ਮਾਈਲੇਜ ਬੜੀ ਅੱਛੀ ਆ, ਜਿਹਦਾ ਤੁਸੀਂ ਫੀਲਿੰਗ ਵੀ ਤੁਹਾਨੂੰ ਵਧੀਆ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਮਾਈਲੇਜ ਵੀ ਆਉਂਦੀ ਆ ਕਿ ਹਰ ਬੰਦਾ ਜਿਹੜਾ ਸੋਚਦਾ ਹੈ ਵੀ ਮੇਰੀ ਜਿਹੜੀ ਗੱਡੀ ਆ ਨਾ, ਉਹ ਜ਼ਿਆਦਾ ਤੋਂ ਜ਼ਿਆਦਾ ਮਾਈਲੇਜ ਦੇਵੇ ਔਰ ਮੇਰੀ ਪਾਕਟ ਦੇ ਉੱਤੇ ਬਹੁਤਾ ਜ਼ਿਆਦਾ ਉਹਦਾ ਪ੍ਰਭਾਵ ਨਾ ਪਵੇ। ਇਸ ਕਰਕੇ ਮੈਂ ਇਹ ਸਾਰਿਆਂ ਨੂੰ, ਬਾਕੀ ਦੂਸਰਿਆਂ ਨੂੰ ਵੀ, ਬੰਦਿਆਂ ਨੂੰ ਇਹੋ ਸੁਜੈਸ਼ਨ ਕਰੂੰਗਾ ਕਿ ਮੈਨੂੰ ਬਹੁਤ ਅੱਛਾ ਲੱਗਾ ਇਸ ਗੱਡੀ ਦੇ ਵਿੱਚ ਆ ਕੇ ਤੇ ਇਸ ਰੈਲੀ ਦੇ ਵਿੱਚ ਵੀ ਅੱਛਾ ਲੱਗਾ ਆ ਤੇ ਮੇਰੀ ਗੱਡੀ ਦੀ ਮਾਈਲੇਜ ਵੀ ਬਹੁਤ ਵਧੀਆ ਆ। ਤੇ ਮੈਂ ਬਹੁਤ ਸਾਰੇ ਇਸ ਕੰਪਨੀ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੀ ਵਧੀਆ ਗੱਡੀ ਬਣਾ ਕੇ ਦਿੱਤੀ ਆ ਔਰ ਉਹਦੇ ਵਿੱਚ ਅਸੀਂ ਮੌਜਾਂ ਲੈ ਰਹੇ ਆ ਔਰ ਇਕਨੋਮਿਕਲ ਗੱਡੀ ਵੀ ਹੈਗੀ ਆ ਤੇ ਸਾਨੂੰ ਫੀਲਿੰਗ ਵੀ, SUV ਦੀ ਵੀ ਫੀਲਿੰਗ ਆਉਂਦੀ ਆ ਤੇ ਅੱਛਾ ਲੱਗਦਾ ਹੈ।